ਬਾਈ ਅੱਜ ਕੁਦਰਤੀ ਖਜ਼ਾਨਾ ਲੈਣ ਆਇਆ ਇੱਥੇ ਟਿੱਬਿਆਂ ਦੇ ਵਿੱਚ, ਤੇ ਆ ਸਾਡਾ ਬਾਈ ਪ੍ਰਵਿੰਦਰ ਸਿੰਘ ਵੱਢ ਰਿਹਾ ਤੇ ਇਹਨੂੰ ਤਾਂਦਲਾ ਕਹਿੰਦੇ ਆ। ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਉਹ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਜਿਹੜਾ ਤਾਂਦਲਾ ਵਾ, ਇਹ ਬੰਦਾ ਭਲਾ ਤੀਜੀ ਸਟੇਜ ਦੇ ਵਿੱਚ ਹੋਵੇ ਕੈਂਸਰ ਦਾ, ਉਹਨੂੰ ਵੀ ਮਾਤ ਪਾਉਂਦਾ ਇਹ, ਉਹਨੂੰ ਠੀਕ ਕਰਦਾ ਵਾ। ਤੇ ਅੱਜ ਅਸੀਂ ਇੱਥੇ ਇਹ ਤਾਂਦਲਾ ਅੱਜ ਟਿੱਬਿਆਂ 'ਚ ਪਹੁੰਚਿਆ ਤਾਂਦਲਾ ਲੈਣ ਲਈ, ਤੇ ਬਹੁਤ ਤਾਂਦਲਾ ਜਿਹੜਾ ਹੈਗਾ ਬਹੁਤ ਇੱਧਰੋਂ ਬੂਟੀ ਖੜੀ ਆ ਉਹਦੀ ਤਾਂਦਲੇ ਦੀ। ਪਰ ਇਹ ਉਹ ਵੀਡੀਓ ਦੇ ਵਿੱਚ ਇੱਕ ਜ਼ਿਕਰ ਕੀਤਾ ਸੀ ਉਹਨਾਂ ਨੇ, ਕਹਿੰਦੀ ਵੀ ਜਿਹੜਾ ਤਾਂਦਲਾ ਵਾ ਇਹ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹ ਕੈਂਸਰ ਦੀ ਬਿਮਾਰੀ ਨੂੰ ਠੀਕ ਕਰਦਾ ਵਾ, ਤਾਂ ਕਹਿੰਦੇ ਇਹਦੇ ਧੇਰਿਆਂ ਇਹ 'ਤੇ ਸਪਰੇਆਂ ਕੀਤੀਆਂ ਗਈਆਂ ਇਹਨੂੰ ਮਚਾਉਣ ਲਈ। ਤੇ ਉਹ ਕਿਹਾ ਗਿਆ ਕਹਿੰਦੇ ਜਿਹੜਾ ਇਹ ਹੁਣ ਜਿਹੜਾ ਹੁਣ ਹੋ ਰਿਹਾ ਇਹ ਉਹਨਾਂ ਦੇ ਹੈਗਾ ਪੁੱਤ ਦੋਹਤੇ ਪੁੱਤ ਪੁੱਤੇ ਆ ਇਹ, ਜੇ ਕਹਿ ਦਈਏ ਵੀ ਉਹਨਾਂ ਦੇ ਉਹ ਬੂਟੇ ਆ ਇਹ ਹੁਣ ਜਿਹੜਾ ਉਹਨਾਂ ਦੇ ਪਿਓ ਦਾਦੇ ਪੜਦਾਦੇ ਆ ਉਹ ਸਪਰੇਆਂ ਮਾਰ ਮਾਰ ਕੇ ਖਤਮ ਕਰ ਦਿੱਤੇ। ਤੇ ਤੁਸੀਂ ਦੇਖਦੇ ਹੋ ਬਹੁਤ ਵੱਡੀ, ਪਹਿਲਾਂ ਅਸੀਂ ਘੁੰਮ ਕੇ ਆਏ ਚਾਰ ਸਵੇਰੇ, ਸਾਨੂੰ ਕਿਤੇ ਮਿਲਿਆ ਨਹੀਂ, ਤਾਂ ਉਹ ਇੱਕ ਵੀਰ ਪਾਣੀ ਲਾਉਂਦਾ ਖੱਤੇ ਨੂੰ ਝੋਨੇ ਨੂੰ, ਤਾਂ ਉਹਨੇ ਦੱਸਿਆ ਕਹਿੰਦਾ ਵੀ ਆਪਣੀ ਵੱਟ ਤੇ ਇੱਧਰ ਖੜਾ ਵਾ, ਇੱਧਰ ਨਾ ਇੱਧਰੋਂ ਨਾ ਤੋੜੇ, ਇੱਧਰ ਸਪਰੇਅ ਕੀਤੀ ਹੋਈ ਆ ਤੇ ਇੱਧਰੋਂ ਤੋੜ ਲਓ ਵੀ ਬਹੁਤ ਖੜਾ। ਇਹ ਇੱਕ ਕੁਦਰਤੀ ਖਜ਼ਾਨਾ ਜੀ ਇਹ ਬੂਟੀ ਜਿਹੜੀ ਸਾਣੀ ਖਾਣੀ ਛੱਡਤੀ ਇਹ, ਹੁਣ ਲੋਕ ਖਾਂਦੇ ਨਹੀਂ, ਕਹਿੰਦੇ ਆ ਕਿ ਪੱਤੇ ਜਿਹੇ ਖਵਾਤੇ ਜਵਾਕ, ਹੁਣ ਦੇ ਜਵਾਕਾਂ ਨੂੰ ਤਾਂਦਲੇ ਦਾ ਪਤਾ ਹੀ ਨਹੀਂ। ਤਾਂਦਲਾ ਹੋਇਆ ਹੋਰ ਬਾਈ ਬਾਈ ਕੀ ਕੀ ਹੁੰਦਾ ਹੋਰ?
ਇਹ ਇੱਕ ਤਾਂ ਤਾਂਦਲਾ ਹੁੰਦਾ ਬਾਈ।
ਹਾਂਜੀ।
ਇੱਕ ਕਾਵਾਂ ਮੱਕੀ ਹੁੰਦੀ ਆ।
ਹਾਂ।
ਇੱਕ ਸਲਾਰਾ ਹੁੰਦਾ ਵਾ ਤੇ ਇੱਕ ਭਖੜਾ ਹੁੰਦਾ ਵਾ।
ਠੀਕ ਹੈ।
ਤੇ ਇਹਨਾਂ ਦੇ ਵਿੱਚ ਜਾਂ ਤਾਂ ਆਪਣੀਆਂ ਮਾਤਾਵਾਂ ਹਰੀ ਮੂੰਗੀ ਪਾ ਲੈਂਦੀਆਂ ਵਾ, ਜਾਂ ਕਈ ਮਾਤਾਵਾਂ ਸੁੱਕਿਆ ਹੋਇਆ ਜਾਣੀ ਦੀ ਪੁਰਾਣਾ ਜਿਵੇਂ ਮੇਥੀ, ਮੇਥੇ, ਧਨੀਆ, ਥੋੜ੍ਹਾ ਜਿਹਾ ਸਾਗ ਸਰ੍ਹੋਂ ਦਾ, ਉਹ ਕਈ ਮਾਤਾਵਾਂ ਜਿਹੜੀਆਂ ਪੁਰਾਣੀਆਂ ਬਜ਼ੁਰਗਾਂ ਵਾ ਉਹ ਸੁਕਾ ਕੇ ਰੱਖ ਲੈਂਦੀਆਂ ਹੁੰਦੀਆਂ ਵਾ, ਉਹ ਫਿਰ ਇਸ ਵਸਤੂ ਦੇ ਵਿੱਚ ਪਾਉਂਦੀਆਂ ਵਾ ਤੇ ਜਾਣੀ ਦੇ ਵੀ ਬਹੁਤ ਹੀ ਵਧੀਆ।
ਹੂੰ। ਹੂੰ।
ਹੁਣ ਵਾਲੇ ਤਾਂ ਬੱਚੇ ਇਹਨੂੰ ਇਹ ਕਹਿੰਦੇ ਵੀ ਸਾਨੂੰ ਪੱਠੇ ਖਵਾਈ ਜਾਂਦੇ ਆ।
ਹੂੰ ਹਾਂ, ਕਿ ਦੱਸ ਰਿਹਾ ਕਹਿੰਦੇ ਕਹਿੰਦੇ ਗੁਣਾਂ ਨਾਲ ਭਰਪੂਰ ਆ ਇਹ।
ਹਾਂ ਬਿਲਕੁਲ ਜੀ।
ਤੇ ਜਿਹੜਾ ਭਖੜਾ ਹੋਇਆ ਭਖੜਾ ਹੋਇਆ ਜਿਹੜਾ ਭਖੜਾ ਕਹਿੰਦੇ ਆ ਉਹ ਢੂਹੀ ਦਰਦ ਤੋਂ, ਕਮਰ ਦਰਦ ਤੋਂ ਉਹਦੇ ਵਿੱਚ ਕੰਮ ਆਉਂਦਾ, ਜਾਣੀ ਸਰੀਰ ਦਾ ਕੋਈ ਅੰਗ ਦਰਦ ਕਰਦਾ ਹੋਵੇ, ਕਹਿਣ ਦਾ ਮਤਲਬ ਆ ਕਿ ਉਹਦੇ ਵਿੱਚ ਕੰਮ ਆਉਂਦਾ ਜਿਹੜੀ ਇਹ ਤਾਂਦਲਾ ਵਾ। ਤੇ ਇਹ ਬਹੁਤ ਗੁਣਾਂ ਨਾਲ ਭਰਪੂਰ ਆ ਤੇ ਇਹਦੇ 'ਚ ਬਹੁਤ ਗੁਣ ਨੇ ਜਿਹੜੇ ਆਹ ਦਿਨਾਂ ਦੇ ਵਿੱਚ ਹੀ ਇਹ ਹੁੰਦਾ ਵਾ।
ਬਾਈ ਫਿਰ ਸਾਗ ਬਣਾਇਆ ਜਾਂਦਾ?
ਹਾਂਜੀ, ਅੱਜ ਸਾਗ ਬਣਾਵਾਂਗੇ ਜੀ, ਅਤੇ ਤਕਰੀਬਨ ਆਪਣੇ ਤਾਂ ਘਰੇ ਸਾਰਾ ਪਰਿਵਾਰ ਛਕਦਾ ਹੀ ਹੈ ਇਹ ਚੀਜ਼।
ਹੋਰ ਕੀ ਕੀ ਪੈਂਦਾ ਇਹਦੇ ਵਿੱਚ?
ਅਤੇ ਹੋਰ ਤਾਂ ਜਾਣੀ ਦੇ ਜਿਵੇਂ ਆਪਾਂ ਆਮ ਸਿਆਲਾਂ ਦੇ ਵਿੱਚ ਸਾਗ ਧਰਦੇ ਹਾਂ, ਅਦਰਕ ਹੋ ਗਿਆ, ਲਸਣ ਹੋ ਗਿਆ, ਪਿਆਜ਼ ਹੋ ਗਿਆ, ਉਹ ਤਾਂ ਪੈਂਦਾ ਹੀ ਪੈਂਦਾ, ਮਿਰਚਾਂ ਹਰੀਆਂ ਹੈ ਨਾ।
ਹੂੰ ਹੂੰ
ਅਤੇ ਬਾਕੀ ਜਾਣੀ ਦੇ ਵੀ ਮੇਨ ਇਹੀ ਚੀਜ਼ ਆ, ਜਿਵੇਂ ਤਾਂਦਲਾ, ਭਖੜਾ, ਸਲਾਰਾ ਅਤੇ ਕਾਵਾਂ ਮੱਕੀ ਹੋ ਗਈ। ਇਹ ਚੀਜ਼ ਨੂੰ ਜਾਣੀ ਦੇ ਵੀ ਇਹ ਬਹੁਤ ਹੀ ਗੁਣਾਂ ਨਾਲ ਭਰਪੂਰ ਮਾਤਰਾ ਦੇ ਵਿੱਚ ਇਹ 'ਚ ਗੁਣ ਹੁੰਦੇ ਆ ਇਹ ਚੀਜ਼ ਦੇ ਵਿੱਚ। ਅਤੇ
ਠੀਕ ਹੈ ਬਾਈ, ਜਿਵੇਂ ਹੁਣ ਆਏ ਆ, ਜਿਵੇਂ ਆਹ ਨਾਲ ਦੇ ਨਾਲ ਝੋਨਾ ਵਾ, ਇਹ ਝੋਨਾ ਲੱਗਿਆ ਹੋਇਆ, ਝੋਨੇ ਦੇ ਉੱਤੇ ਸ ਰੇਹਾਂ ਸਪਰੇਅ ਬਹੁਤ ਕੀਤੀ ਜਾਂਦੀ ਆ, ਅਤੇ ਫਿਰ ਇਹਦੇ ਤੋਂ ਜਿਹੜਾ ਹੈਗਾ ਵਾ, ਬਚਾਅ ਲਈ ਫਿਰ ਕੀ ਕਰਿਆ ਜਾਵੇ ਜਿਹੜਾ ਵੀ ਹੈਗਾ?
ਬਚਾਅ ਲਈ ਬਾਈ ਤੁਸੀਂ ਇਹ ਗੱਲ ਦੇਖੋ ਵੀ ਕਿੰਨੀਆਂ ਮਹਿੰਗੀਆਂ ਮਹਿੰਗੀਆਂ ਰੇਹਾਂ ਸਪਰੇਆਂ ਹੁੰਦੀਆਂ ਨਾ ਹਰੇਕ ਸਾਲ, ਹਰੇਕ ਸਾਲ ਹੀ ਛੇਆਂ ਮਹੀਨਿਆਂ ਬਾਅਦ ਜਾਣੀ ਦੇ ਵੀ ਤੂੰ ਦੇਖੋ ਵੀ ਕੁਦਰਤ ਦਾ ਬੀਜ ਤਾਂ ਨਹੀਂ ਖਤਮ ਕਰ ਸਕਦੇ ਹੈਗੇ।
ਹੂੰ ਹੂੰ
ਆਹ ਦੇਖੋ ਵੀ ਇਹ ਕੁਦਰਤੀ ਬੀਜ ਆ, ਚਾਹੇ ਜਿੰਨੀ ਮਰਜ਼ੀ ਇਹ 'ਤੇ ਰੇਹ ਸਪਰੇਅ ਕਰਤੀ, ਪਰ ਇਹਦਾ ਬੀਜ ਤਾਂ ਨਹੀਂ ਖਤਮ ਹੋਇਆ।
ਹੂੰ ਹੂੰ
ਹੁਣ ਦੇਖੋ ਤੁਸੀਂ ਕਿਵੇਂ ਹੋ ਤਾਂ ਹੀ ਖੜ੍ਹਾ ਵਾ, ਇਹ ਦੇਖ ਲਓ ਵੀ ਸਾਰੀ ਵੱਟ ਭਰੀ ਖੜ੍ਹੀ ਹੈ, ਜਿੰਨੀ ਮਰਜ਼ੀ ਸਪਰੇਅ ਕਰੀ ਜਾਣ, ਵੀ ਇਹ ਕੁਦਰਤ ਨਾਲ ਆਪ ਕੁਦਰਤ ਨੂੰ ਨਹੀਂ ਜਿੱਤ ਸਕਦੇ ਆਪਾਂ।
ਹੂੰ ਬਾਈ ਸ਼ਹਿਰ ਵਾਲਿਆਂ ਨੂੰ ਤਾਂ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਆ ਵੀ ਇਹਦੇ ਲੱਗਦਾ ਨਹੀਂ ਹੈਗਾ ਵੀ ਕਿਤੇ ਨਾ ਕਿਤੇ ਸਾਰਿਆਂ ਨੂੰ ਇਹ ਜਿਹੜੀ ਚੀਜ਼ ਦਾ ਆਨੰਦ ਲੈਣਾ ਚਾਹੀਦਾ।
ਹਾਂਜੀ, ਬਿਲਕੁਲ ਲੈਣਾ ਚਾਹੀਦਾ। ਹੁਣ ਦੇਖੋ ਤੁਸੀਂ, ਅਸੀਂ ਪਰਸੋਂ ਮੰਡੀ ਦੇ ਵਿੱਚ ਜਾ ਕੇ ਆਏ, ਆਪਣੇ ਸੁਧਾਰ ਲੱਗਦੀ ਐਤਵਾਰ ਨੂੰ ਅਤੇ ਬੁੱਧਵਾਰ ਨੂੰ, ਹੈ ਨਾ, ਅਤੇ ਉੱਥੇ ਸਪੈਸ਼ਲੀ ਇਹ ਚੀਜ਼ ਚਲਾਈ ਹੋ ਗਈ ਜਿਵੇਂ, ਹੈ ਨਾ, ਚਲਾਈ ਵੀ ਪੈਂਦੀ ਹੈ ਸੱਚ, ਚਲਾਈ ਉੱਥੇ ਸਪੈਸ਼ਲ ਸਾਰੀ ਚੀਜ਼ ਉੱਥੇ ਵਿਕਣੀ।
ਹੂੰ ਹੂੰ ਬਾਈ ਉਹ ਤਾਂ ਉਗਾਈ ਜਾਂਦੀ ਆ, ਉਹ ਤਾਂ ਕੁਦਰਤੀ ਨਹੀਂ ਨਾ, ਉਹ ਆਏਂ ਨਹੀਂ ਨਾ ਹੈਗਾ, ਉਹ ਹੈ ਚਲੋ ਮੰਨਦੇ ਹਾਂ ਕੁਦਰਤੀ ਆ, ਉਹ ਤਾਂ ਉਗਾਈ ਜਾਂਦੀ ਆ।
ਹਾਂ, ਉਹੀ ਚੀਜ਼ ਆ ਨਾ। ਹਾਂ ਹਾਂ ਹੂੰ
ਫਿਰ ਇਹ ਇੱਕ ਕੁਦਰਤੀ ਹੋਇਆ ਹੋਇਆ ਬੀਜ ਜਿਹੜਾ ਹੈਗਾ ਨਾ, ਕੁਦਰਤੀ ਉਗਾਇਆ ਨਹੀਂ ਹੈਗਾ, ਜਾਣੀ ਇਹ ਵੱਟਾਂ 'ਤੇ ਕੁਦਰਤੀ ਹੋਇਆ, ਉਹਦੇ 'ਤੇ ਤਾਂ ਹੋ ਸਕਦਾ ਵੀ ਉਹ ਤੇਰੇ ਸਪਰੇਆਂ ਕੀਤੀਆਂ ਹੋਣ।
ਹਾਂ, ਬਿਲਕੁਲ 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 ਬਾਈ ਜੀ। ਉਹ ਉਹ ਤਾਂ ਫਿਰ ਉਹੋ ਜਿਹਾ ਉਹ 'ਤੇ ਜੀ ਦੇਖੋ ਲਾਉਣਾ ਪੈਂਦਾ, ਉਹ 'ਤੇ ਟੀਕਾ ਟੱਲਾ ਕਰਦੇ ਆ, ਉਹ ਦਵਾਈ ਬੂਟੀ ਕਰਦੇ ਆ ਉਹ 'ਤੇ।
ਹਾਂ,
ਇਹਦੇ ਉੱਤੇ ਕੋਈ ਦਵਾਈ ਬੂਟੀ ਨਹੀਂ, ਪਾਣੀ ਆ ਜਿਹੜਾ ਮਾੜਾ ਮੋਟਾ ਵੱਟਾਂ ਵੱਟਾਂ ਦੀ ਸੇਮ ਸਿਮ ਦੇ ਨਾਲ ਇਹੀ ਇਹਦੇ ਨਾਲ ਹੀ ਇਹ ਵੱਟਾਂ ਦੀ ਰੇਜ ਦੇ ਨਾਲ ਹੀ ਇਹ ਹੋ ਹੋ ਪੈਂਦਾ ਵਾ ਵੀ ਜਿਵੇਂ ਇਹਦੀ ਰੁੱਤ ਖਤਮ ਹੁੰਦੀ ਆ ਉਵੇਂ ਇਹ ਸਮਾਪਤ ਹੋ ਜਾਂਦਾ ਵਾ। ਜਿਵੇਂ ਇਹਦਾ ਸਮਾਂ ਆਉਂਦਾ ਛੇਆਂ ਮਹੀਨਿਆਂ ਬਾਅਦ, ਉਵੇਂ ਹੀ ਇਹ ਫੇਰ ਜਾਣੀ ਦੇ ਵੀ ਐਨ ਪੂਰੇ ਹਰਿਆ ਭਰਿਆ ਹੋ ਜਾਂਦਾ ਵਾ ਇਹ ਜਾਣੀ ਦੇ ਵੀ ਖੇਤਾਂ ਦੇ ਵਿੱਚ ਇਹ।
ਧੰਨਵਾਦ ਬਾਈ ਜੀ, ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
ਇਹ ਇਹ ਹੁਣ ਦਰਸ਼ਕਾਂ ਨੂੰ ਬੇਨਤੀ ਹੈ ਵੀ ਇਹਨੂੰ ਤਾਂਦਲਾ ਕਹਿੰਦੇ ਆ, ਤਾਂਦਲੇ ਦੇ ਵਿੱਚ ਭਖੜਾ ਹੋ ਗਿਆ ਅਤੇ ਹੋਰ ਕਾਫੀ ਆਈਟਮਾਂ ਜਿਹੜੀਆਂ ਪਾਈਆਂ ਜਾਂਦੀਆਂ ਨੇ, ਉਹ ਪਾ ਕੇ ਤੁਸੀਂ ਇੱਕ ਵਾਰੀ ਖਾ ਕੇ ਇਹਨੂੰ ਖਾ ਕੇ ਦੇਖੋ। ਇਹ ਕਹਿ ਦਿੰਦੇ ਹਾਂ ਆਪਾਂ, ਕਹਿ ਦਿੰਦੇ ਹਾਂ ਨਾ ਸਵਾਦ, ਸਵਾਦ ਨਾ ਦੇਖੋ, ਇਹਦੇ ਗੁਣ ਦੇਖੋ। ਜਿਹੜੀਆਂ ਆਪਾਂ ਮਹਿੰਗੀਆਂ ਮਹਿੰਗੀਆਂ ਡਾਕਟਰਾਂ ਤੋਂ ਦਵਾਈਆਂ ਖਾਂਦੇ ਹਾਂ, ਕੌੜੀਆਂ ਦਵਾਈਆਂ, ਉਹਨਾਂ ਦਾ ਕਿਹੜਾ ਟੇਸਟ ਹੁੰਦਾ, ਉਹ ਜ਼ਹਿਰ ਵਰਗੀਆਂ, ਉਹ ਜ਼ਹਿਰ ਵਰਗੀਆਂ ਲੱਗਦੀਆਂ ਨੇ।
ਉਹ ਸਾਨੂੰ ਉਹ ਸਾਨੂੰ ਸੌਖੀਆਂ ਲੱਗਦੀਆਂ ਜੀ, ਉਹ ਸਾਨੂੰ ਖਾਣੀਆਂ। ਅੱਜ ਦੇ ਸਮੇਂ ਦੇ ਵਿੱਚ ਦੇਖੋ ਤੁਸੀਂ, ਅੱਗੇ ਵੈਦ ਹੁੰਦੇ ਸੀਗੇ, ਵੈਦ ਹਕੀਮ ਜਿਨ੍ਹਾਂ ਨੂੰ ਕਹਿ ਦਿੰਦੇ ਸੀ, ਡਾਕਟਰ ਹੁੰਦੇ ਨਹੀਂ ਸੀਗੇ। ਹੁਣ ਦੇਖੋ ਆਪਣੇ ਪਿੰਡ 'ਚ ਹੀ ਦੇਖ ਲਓ ਤੁਸੀਂ, ਤਿੰਨ ਚਾਰ ਡਾਕਟਰ ਬੈਠੇ ਆ, ਮੈਡੀਕਲ ਖੋਲ੍ਹੀ, ਹੈ ਨਾ।
ਹੂੰ
ਅਤੇ ਉਹਨਾਂ ਨੂੰ ਸਾਹ ਨਹੀਂ ਆਉਂਦਾ ਹੈਗਾ ਵੀ ਮਰੀਜ਼ ਕਿਹੜੀ ਦੁਕਾਨ 'ਚ ਦੇਖ ਲਓ ਵੀ ਸਾਰਿਆਂ 'ਚ ਹੀ ਮੈਡੀਕਲਾਂ 'ਚ ਹੀ ਬੈਠੇ ਹੁੰਦੇ ਤਕਰੀਬਨ ਪੰਜ ਚਾਰ, ਕੋਈ ਨਾ ਕੋਈ ਢਿੱਲਾ ਹੁੰਦਾ। ਕਿਉਂ ਹੁੰਦਾ ਵਾ? ਉਹ ਜਿਹੜੀਆਂ ਆਪਾਂ ਆਹ ਜਿਹੜੀ ਆਪਦੀ ਸ਼ਾਹੀ ਖਜ਼ਾਨਾ ਸੀਗਾ ਆਪਾਂ ਉਹਨੂੰ ਆਪਾਂ ਵਿਸਾਰ ਦਿੱਤਾ ਵਾ।
ਹੂੰ
ਆਪਾਂ ਜਿਹੜੀਆਂ ਹੁਣ ਬਾਹਰਲੀਆਂ ਵਾ ਮਾਰਕੀਟਾਂ ਵਾਲੀਆਂ, ਉਹਨਾਂ ਨੂੰ ਆਪਾਂ ਦਿਲ ਨਾਲ ਲਾ ਲਿਆ ਵਾ।
ਸਹੀ ਗੱਲ ਹੈ।
ਠੀਕ ਆ ਨੀ? ਉਹ ਚੀਜ਼ਾਂ ਕਰਕੇ ਸਾਨੂੰ ਇਹ ਡਾਕਟਰਾਂ ਦੇ ਨਾਲ ਦੇਖ ਲਓ ਵੀ ਨਾਲੇ ਇੰਨਾ ਇੰਨਾ ਆਪਾਂ ਪੈਸਾ ਫੂਕਦੇ ਹਾਂ ਉੱਥੇ ਡਾਕਟਰਾਂ ਕੋਲੇ, ਅਤੇ ਪਰ ਫਿਰ ਵੀ ਸਾਨੂੰ ਸਰੀਰ ਨੂੰ ਸੰਤੁਸ਼ਟੀ ਨਹੀਂ ਹੋ ਰਹੀ ਹੈਗੀ ਉਹ ਚੀਜ਼ ਨਾਲ। ਵੀ ਇਹ ਚੀਜ਼ ਸਾਨੂੰ ਸੰਤੁਸ਼ਟੀ ਦਿੰਦੀ ਆ ਇਹ ਚੀਜ਼।
ਹੂੰ ਬਾਈ, ਜਿੱਥੇ ਦਵਾਈਆਂ ਖਾਂਦੇ ਨੇ ਨਾ ਸਾਰੇ, ਜਿਨ੍ਹਾਂ ਜਿਨ੍ਹਾਂ ਨੂੰ ਕੋਈ ਨਾ ਕੋਈ ਬਿਮਾਰੀ ਆ, ਕਿਉਂਕਿ ਘਰ ਦੇ ਵਿੱਚ ਹਰ ਇੱਕ ਬੰਦੇ ਨੂੰ ਬਿਮਾਰੀ ਹੈਗੀ ਹੈਗੀ ਆ ਘਰ ਦੇ ਵਿੱਚ ਪ੍ਰਵੇਸ਼, ਕਿਉਂਕਿ ਹਵਾ, ਪਾਣੀ ਅਤੇ ਖਾਣ, ਰਹਿਣ ਸਹਿਣ ਸਾਡਾ ਹੀ ਕੋਈ ਉਹੋ ਜਿਹਾ ਹੋ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਉਹ ਦੂਸ਼ਿਤ ਹੋ ਚੁੱਕਿਆ ਵਾ ਜੀ ਉਹ।
ਹਾਂ, ਦੂਸ਼ਿਤ ਹੋ ਗਿਆ।
ਹਾਂ
ਹੁਣ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਤਾਂ ਇਹ ਹੋ ਗਿਆ ਕਿ ਬੁੜੀਆਂ ਜਿਹੜੀਆਂ ਹੈਗੀਆਂ ਰੋਟੀ ਲਾਹੁਣ ਦੀਆਂ ਮਾੜੀਆਂ, ਉਹ ਕਹਿੰਦੇ ਰੋਟੀ ਕੀ ਪਕਾਉਣੀ ਆ, ਕਹਿੰਦੇ ਜਾ ਕੇ ਫਾਸਟ ਫੂਡ ਖਾਇਓ ਬੱਚਿਆਂ ਨੂੰ।
ਹਾਂ,
ਉਹ ਬਰਗਰ ਖਾ ਕੇ ਬਰਗਰ ਵਰਗੇ ਹੋਈ ਜਾਂਦੇ ਆ।
ਉਹ ਪਤਾ ਕੀ ਹੈ ਜੀ, ਉਹ ਉਹਨਾਂ ਨੂੰ ਇਹ ਚੀਜ਼ ਲੱਗਦੀ ਆ ਵੀ ਸਿਰਫ ਓਨਲੀ ਉਹ 'ਤੇ ਪੰਜ ਮਿੰਟ ਵੀ ਨਹੀਂ ਲੱਗਦੇ ਹੈਗੇ ਬਣਾਉਣ ਦੇ ਲਈ।
ਹੂੰ
ਜਿਹੜਾ ਉਹ ਆਪਾਂ ਨੂੰ ਫਰਾਈ ਕਰਕੇ, ਉਹ ਪਤਾ ਨਹੀਂ ਕਿਹੜਾ ਘਿਓ ਹੁੰਦਾ, ਕਿਹੜੇ ਜਿਹੜੇ ਉਹ ਨਿਊਡਲ ਕਹਿੰਦੇ ਆ, ਨਿਊਡਲ ਹੁੰਦੇ ਆ ਉਹ, ਹੈ ਨਾ, ਜਾਂ ਕਿਹੋ ਜਿਹੀ ਉਹ ਜਿਹੜੀ ਡੱਬ ਰੋਟੀ ਆ ਕਾਹਦੀ ਤਿਆਰ ਕਰਦੇ ਆ, ਆਪਣੇ ਕਿਹੜਾ ਅੱਖਾਂ ਸਾਹਮਣੇ ਕੁਛ ਤਿਆਰ ਹੁੰਦਾ ਵਾ, ਠੀਕ ਆ ਕਿ ਨਾ?
ਹੂੰ ਬਿਲਕੁਲ ਬਿਲਕੁਲ।
ਫਿਰ ਹੁਣ ਸੌਸਾਂ ਦੇਖੋ ਜਿਹੜੀਆਂ ਆਹ ਟਮਾਟੋ ਸੌਸ ਇਹਨੂੰ ਕਹਿ ਦਿੰਦੇ ਆ ਨਾ, ਕੈਚਅਪ ਕਹਿੰਦੇ ਆ, ਵੀ ਉਹ ਚੀਜ਼ਾਂ ਉਹ ਸਾਨੂੰ ਪਤਾ ਹੀ ਨਹੀਂ ਹੁਣ ਕਾਹਦੀਆਂ ਬਣਾਈ ਜਾਂਦੇ ਆ, ਕਾਹਦੀਆਂ ਬਣੀ ਜਾਂਦੀਆਂ ਵਾ ਉਹ, ਹੈ ਨਾ।
ਹਾਂ, ਕੀ ਬਣ ਕਾਹਦੀਆਂ ਨੇ ਕਾਹਦੀਆਂ, ਹਾਂ ਸਹੀ ਗੱਲ।
ਗਰੀਨ ਚਿੱਲੀ ਕਹਿ ਦਿੰਦੇ ਆ, ਯਾਰ ਸਾਨੂੰ ਗਰੀਨ ਚਿੱਲੀ ਦਿਓ ਯਾਰ ਕਰਾਰੀ ਜਿਹੀ ਖਾਣ ਦੇ ਲਈ।
ਹਾਂ।
ਉਹ ਹੁਣ ਉਹਦੇ ਆਪਾਂ ਸਵਾਦ ਦੇ ਲਈ ਖਾਈ ਜਾਂਦੇ ਹਾਂ, ਪਰ ਪਰ ਸਾਨੂੰ ਉਹ ਇਹ ਚੀਜ਼ ਨਹੀਂ ਪਤਾ ਵੀ ਸਾਡਾ ਲੀਵਰ ਫੈਟੀ ਹੋਈ ਜਾਂਦਾ ਵਾ।
ਹੂੰ ਬਾਈ, ਉਹ ਤਾਂ ਲੋਕ ਨਾ ਦੇਖਿਆ ਖਾਂਦੇ ਆ, ਛੋਟੇ ਛੋਟੇ ਬੱਚੇ ਜਿਹੜੇ ਖਾਂਦੇ ਆ, ਉਹ ਐਂ ਲਬੇੜ ਲਬੇੜ ਕੇ ਪੂਰਾ ਉਹਨੂੰ ਜਿਹੜਾ ਕੀ ਕਹਿੰਦੇ ਨੇ ਮੋਮਸ ਮੂਮਸ ਜੇ ਖਾਂਦੇ ਆ, ਉਹਨਾਂ ਨੂੰ ਐਂ ਪੂਰਾ ਲਬੇੜ ਕੇ ਖਾਂਦੇ ਆ ਚਟਣੀ ਨਾਲ, ਉਹਨਾਂ ਨੂੰ ਐਂ ਨਹੀਂ ਪਤਾ ਵੀ ਅਸੀਂ ਜ਼ਹਿਰ ਖਾ ਰਹੇ ਹਾਂ।
ਉਹ ਹਾਂ ਹਾਂ, ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਗਾ, ਕਿਉਂਕਿ ਇੱਕ ਤਾਂ ਜਿਹੜਾ ਕੰਪਿਊਟਰੀ ਯੁੱਗ ਆ ਗਿਆ ਸਾਡਾ ਹੁਣ ਫੋਨਾਂ ਦਾ, ਫੋਨਾਂ 'ਤੇ ਉਹ ਚੈਨਲਸ ਆ ਜਿਹੜੇ ਨੇਪਾਲੀ, ਉਹ ਦਿਖਾਉਂਦੇ ਆ ਐਂ, ਉਹ ਜਿਹੜਾ ਦੇਖਦਾ ਹੁੰਦਾ ਉਹਦੀਆਂ ਲਾਲਾਂ ਡਿੱਗਣ ਲੱਗ ਜਾਂਦੀਆਂ।
ਹੂੰ ਹੂੰ ਬਿਲਕੁਲ। ਬਾਈ ਹੋਰ ਗੱਲ ਆ, ਜਿਵੇਂ ਹੁਣ ਤੁਸੀਂ ਗੱਲ ਕਰੀਏ, ਵੀਡੀਓ ਵੀ ਵੱਡੀ ਹੋ ਗਈ, ਅਤੇ ਜਿਵੇਂ ਹੁਣ ਤੁਸੀਂ ਇੱਕ ਗੱਲ ਕੀਤੀ ਆ ਵੀ ਉਹ ਚ ਮੋਬਾਈਲਾਂ 'ਤੇ ਮੋਬਾਈਲਾਂ 'ਤੇ ਬਾਈ ਬਹੁਤ ਕੁਝ ਦਿਖਾਉਂਦੇ ਆ ਜਿਹੜੇ ਪ੍ਰਵਾਸੀ ਆ, ਅਤੇ ਲੁਧਿਆਣੇ ਦੇ ਵਿੱਚ ਆਮ ਹੁਣ ਤਾਂ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਵੀ ਰੇਹੜੀਆਂ ਲਾਉਣ ਲੱਗ ਗਏ।
ਹਾਂਜੀ ਹਾਂਜੀ। ਹੂੰ,
ਉਹ ਅੰਦਰੋਂ ਜਾ ਕੇ ਸਾਡੇ ਬੱਚੇ ਉਹਨਾਂ ਤੋਂ ਖਾਂਦੇ ਆ, ਮੋਮਸ ਖਾਂਦੇ ਆ, ਬਰਗਰ ਖਾਂਦੇ ਆ, ਉਹ ਤਿਆਰ ਕਰਕੇ ਘਰੋਂ ਲੈ ਕੇ ਆਉਂਦੇ ਆ।
ਬਿਲਕੁਲ ਬਿਲਕੁਲ। ਹਾਂ,
ਉਹ ਕਿਵੇਂ ਤਿਆਰ ਕਰਦੇ ਆ, ਕੀ ਕਰਦੇ ਆ, ਆਪਾਂ ਨੂੰ ਕੋਈ ਪਤਾ ਹੈਗਾ ਆਪਾਂ ਕੀ ਖਾਂਦੇ ਆ ਕੀ ਨਹੀਂ ਖਾਂਦੇ।
ਬਿਲਕੁਲ।
ਲੋਕ ਜਿਹੜੇ ਹੈਗੇ ਆ ਉਹ ਵੀਡੀਓ ਦੇਖਣ ਦੇ ਬਾਵਜੂਦ ਵੀ ਇੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਵੀ ਇੱਥੇ ਆਹ ਕੁਛ ਪਾਇਆ ਜਾਂਦਾ ਹੈ ਨਾ, ਉਹਨੂੰ ਅਣਗੌਲੀ ਕਰਕੇ ਲੋਕ ਧੜਾ ਧੜ ਖਾ ਰਹੇ ਆ ਉਹਨਾਂ ਨੂੰ।
ਅਣਗੌਲੀ ਕਰਦੇ ਆ ਜੀ ਉਹ ਚੀਜ਼ ਨੂੰ। ਹਾਂ, ਬਿਲਕੁਲ ਬਿਲਕੁਲ।
ਅਤੇ ਜਿਹੜੇ ਪ੍ਰਵਾਸੀ ਆ ਉਹਨਾਂ ਨੇ ਦੇਖੋ ਆਪਣੇ ਇੱਥੇ ਦੋ ਦੋ ਤਿੰਨ ਤਿੰਨ ਦੀਆਂ ਦਿਹਾੜੀਆਂ ਲਾਉਂਦੇ ਫਿਰਦੇ ਆ ਅਤੇ ਪੰਜਾਬੀ, ਅਤੇ ਜਿਹੜੇ ਹੈਗੇ ਪ੍ਰਵਾਸੀ ਉਹ ਉੱਥੇ ਕੋਠੀਆਂ ਪਾਈ ਫਿਰਦੇ ਆ ਲੁਧਿਆਣੇ ਦੇ ਵਿੱਚ।
ਹੂੰ, ਹਾਂ, ਬਿਲਕੁਲ ਬਿਲਕੁਲ। ਉਹਨਾਂ ਨੂੰ ਸ਼ਰਮ ਆਉਂਦੀ ਹੈ ਜੀ ਪਹਿਲੇ ਨੰਬਰ 'ਤੇ ਤਾਂ ਸਾਨੂੰ ਇਹ ਕੰਮ ਕਰਦਿਆਂ ਨੂੰ।
ਹੂੰ
ਦੂਜੇ ਨੰਬਰ 'ਤੇ ਉਹਨਾਂ ਦੀ ਦੇਖ ਲਓ ਸਫਾਈ ਨਹੀਂ। ਮੈਂ ਪਰਸੋਂ ਪੱਖੋਵਾਲ ਤੋਂ ਆ ਰਿਹਾ ਸੀਗਾ, ਰਸਤੇ 'ਚ ਪੈਂਦਾ ਪਿੰਡ ਟੂਸੇ, ਉੱਥੇ ਕੁਲਚਿਆਂ ਵਾਲਾ ਖੜ੍ਹਾ ਇੱਕ, ਉਹ ਨਾ ਖੜ੍ਹਾ, ਮੂੰਹ ਨੂੰ ਉਹਦੇ ਬੀੜੀ ਲਾਈ ਹੋਈ, ਬੀੜੀ ਲਾ ਕੇ ਅਤੇ ਉਹ ਪੀ ਜਾਵੇ ਬੀੜੀ ਉਹ।
ਹੂੰ ਹੂੰ
ਮੈਂ ਉਹਨੂੰ ਰੋਕਿਆ, ਉਹਦੇ ਕੋਲ ਸਕੂਟਰੀ ਸੀਗੀ ਅਤੇ ਉਹਨੂੰ ਜਦੋਂ ਮੈਂ ਮੋਟਰਸਾਈਕਲ ਰੋਕ ਲਿਆ, ਉਹਨੂੰ ਪਤਾ ਲੱਗ ਗਿਆ ਵੀ ਗਿਆਨੀ ਖੜ੍ਹ ਗਿਆ ਵਾ ਇੱਥੇ, ਵੀ ਇਹ ਮੈਨੂੰ ਕੁਛ ਕਹੂਗਾ। ਉਹਨੇ ਬੀੜੀ ਸਿੱਟੀ, ਸਕੂਟਰੀ ਸਟਾਰਟ ਸੀ ਉਹਦੀ, ਰੇਸ ਦਿੱਤੀ ਤੇ ਭਜਾ ਕੇ ਲੈ ਗਿਆ ਉਹ।
ਹੂੰ ਹੂੰ
ਵੀ ਦੇਖੋ ਅਸੀਂ ਅੱਖਾਂ ਦੇ ਸਾਹਮਣੇ ਸਾਡੇ ਮੂਹਰੇ ਖੜ੍ਹ ਕੇ ਉਹ ਸਾਰਾ ਕੁਛ ਤਮਾਕੂ ਲਾਉਂਦੇ ਆ, ਸਿਗਰਟਾਂ ਪੀਂਦੇ ਆ ਉਹ, ਹੈ ਨਾ। ਵੀ ਅਸੀਂ ਉਹ ਦੇਖ ਕੇ ਵੀ ਉਹ ਚੀਜ਼ ਨੂੰ ਵਧੀਆ ਬਣਾ ਰਹੇ ਹਾਂ।
ਹੂੰ
ਵੀ ਉਹ ਚੀਜ਼ ਵੀ ਕਹਿ ਦਿੰਦੇ ਆਹ ਹਾ ਯਾਰ ਫਲਾਨੇ ਪਰਦੇਸੀ ਦੇ ਵਧੀਆ ਵਾ, ਆਹ ਫਲਾਨੇ ਦੇ ਵਧੀਆ, ਹੈ ਨਾ, ਆਹ ਨੇਪਾਲੀ ਦੇ ਵਧੀਆ ਵਾ।
ਹੂੰ
ਵੀ ਪਰ ਉਹ ਚੀਜ਼ ਨਹੀਂ ਦੇਖਦੇ ਵੀ ਉਹ ਅਸੀਂ ਖਾਈ ਉਹਦੇ ਹੱਥਾਂ ਦੇ ਨਾਲ ਕੀ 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 ਉਹ ਆਪਦੇ ਹੱਥਾਂ ਨਾਲ ਕਰਦਾ।
ਬਿਲਕੁਲ ਬਿਲਕੁਲ ਬਾਈ। ਹੁਣ ਆਪਾਂ ਵੀਡੀਓ ਨੂੰ ਸਮਾਪਤੀ ਵੱਲ ਨੂੰ ਵਧੀਆ, ਤੇ ਜਿਹੜੀਆਂ ਚੀਜ਼ਾਂ ਨੇ ਇਹ ਸਾਰਿਆਂ ਨੂੰ ਆਹ ਬਈ ਇਹਨਾਂ ਦਾ ਜ਼ਰੂਰ ਆਨੰਦ ਲੈਣਾ ਚਾਹੀਦਾ, ਇਹ ਖਾਣੀਆਂ ਖਾਣੀਆਂ ਇਹ ਖਾਣੀਆਂ ਚਾਹੀਦੀਆਂ ਨੇ।
ਹਾਂਜੀ ਹਾਂ, ਸੇਵਨ ਕਰਨਾ ਚਾਹੀਦਾ ਸਾਨੂੰ ਇਹ ਇਹ ਸਾਡਾ ਸ਼ਾਹੀ ਖਜ਼ਾਨਾ ਵਾ ਪੁਰਾਤਨਤਾ ਦਾ।
ਜਿਹੜਾ ਤੁਸੀਂ ਫਾਸਟ ਫੂਡ ਖਾ ਰਹੇ ਹੋ, ਬਰਗਰ ਨਿਊਡਲ ਵਗੈਰਾ ਖਾ ਰਹੇ ਹੋ, ਜੇ ਤੁਸੀਂ ਇਹ ਮਹੀਨੇ ਦੇ ਵਿੱਚ ਇੱਕ ਵਾਰੀ ਖਾ ਲਓ ਨਾ, ਤਾਂ ਉਹ ਜਿਹੜਾ ਤੁਹਾਡਾ ਖਾਧਾ ਜਿਹਨੇ ਤੁਹਾਡੇ ਪੇਟ ਨੂੰ ਨੁਕਸਾਨ ਕੀਤਾ, ਲੀਵਰ ਨੂੰ, ਲ ਕਿਡਨੀਆਂ ਨੂੰ ਨੁਕਸਾਨ ਕੀਤਾ ਵਾ, ਹੈ ਨਾ, ਅਤੇ ਉਹਨੂੰ ਇਹ ਸਾਫ਼ ਕਰਦਾ, ਬਹੁਤ ਮਦਦ ਕਰਦਾ ਉਹਦੇ ਵਿੱਚ।
ਹਾਂ, ਉਹਨੂੰ ਇਹ ਸਾਫ਼ ਕਰ ਦਿੰਦਾ ਬਾਈ, ਜਮਾਂ ਸਾਫ਼ ਕਰਦਾ ਇਹ ਉਹ ਚੀਜ਼।
ਜਿਹੜੇ ਆਪਣੇ ਕਹਿੰਦੇ ਆ ਹੁਣ ਇਹੋ ਜਿਹੀਆਂ ਉਹੋ ਜਿਹੀਆਂ ਚੀਜ਼ਾਂ ਖਾਣ ਨਾਲ ਕੈਂਸਰ ਫੈਲਦਾ ਵਾ, ਹੋਰ ਬਹੁਤ ਫੈਟੀ ਲੀਵਰ ਹੁੰਦਾ ਵਾ, ਅਤੇ ਉਹ ਚੀਜ਼ਾਂ ਨੂੰ ਇਹ ਬਚਾਉਂਦਾ ਵਾ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਉਹ ਹੁੰਦੇ ਆ ਜ਼ਹਿਰੀਲੇ ਤੱਤ, ਉਹਨਾਂ ਨੂੰ ਇਹ ਬਾਹਰ ਕੱਢਦਾ। ਸੋ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ, ਅਤੇ ਇਹੋ ਜਿਹੀਆਂ ਜਾਣਕਾਰੀਆਂ ਹੁਣ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।